ਹਾਂਜੀ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ, ਆਪਾਂ ਵੀ ਵਧੀਆ ਆ। ਮਾਰਨਿੰਗ ਹੋ ਗਈ ਸੀਗੀ, ਬ੍ਰੇਕਫਾਸਟ ਆਪਾਂ ਕਰ ਲਿਆ ਸੀਗਾ ਤੇ ਹੁਣ ਸਾਰੇ ਜਾਣੇ ਉੱਠ ਖੜੇ ਸੀ। ਤੁਸੀਂ ਪਲੀਜ਼ ਪਿਛਲਾ ਵਲੌਗ ਵੇਖਿਆ ਸੀ, ਬਹੁਤ ਵਧੀਆ, ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਤੇ ਅੱਜ ਉਸੇ ਬੇਬੀ ਦਾ ਹੈਗਾ 13ਵਾਂ, ਮੀਨਜ਼ 13 ਦਿਨਾਂ ਬਾਅਦ ਬਾਹਰ ਕੱਢੀਦਾ ਬੱਚੇ ਨੂੰ, ਤੇ ਤਾਂ ਕਰਕੇ ਅੱਜ ਬੇਬੀ ਨੂੰ ਸ਼ਾਵਰ ਕਰਾਵਾਂਗੇ ਤੇ ਉਸ ਤੋਂ ਬਾਅਦ ਮੱਥਾ ਟੇਕਣ ਜਾਵਾਂਗੇ ਗੁਰਦੁਆਰਾ ਸਾਹਿਬ। ਤੇ ਵਲੌਗ ਨਾਲ ਤੁਸੀਂ ਜੁੜੇ ਰਹਿਣਾ। ਵਲੌਗ ਹੁਣ ਆਪਾਂ ਬੇਬੀ ਨੂੰ ਸ਼ਾਵਰ ਦਿੰਨੇ ਆ ਤੇ ਉਸ ਤੋਂ ਬਾਅਦ then ਆਪਾਂ ਰੈਡੀ ਵਗੈਰਾ ਕਰਾ ਕੇ ਜਿਹੜਾ ਥੋੜੇ ਬਹੁਤ ਰੀਤੀ ਰਿਵਾਜ ਆ ਉਹ ਕਰਕੇ ਤੇ ਫਿਰ ਜਾਵਾਂਗੇ ਗੁਰਦੁਆਰਾ ਸਾਹਿਬ। ਮੈਂ ਨਹੀਂ ਜਾਊਂਗੀ, ਮੀਨਜ਼ ਉਹ ਦੂਸਰੇ ਕਮਲ ਤੇ ਸੰਦੀਪ ਜਾਣਗੀਆਂ ਨਾਲ, ਤੇ ਫਿਰ ਮੈਂ ਘਰ ਰਹੂੰਗੀ, ਮੇਰੀ ਥੋੜੀ ਤਬੀਅਤ ਠੀਕ ਨਹੀਂ ਹੈਗੀ। ਹਾਂਜੀ, ਅੱਜ ਹੈਗਾ 13ਵਾਂ ਟਿੱਡੀ ਦਾ, ਹਨਾ? ਤੇ ਟਿੱਡੀ ਟੱਬ ਟੁੱਬ ਚ ਪਾਣੀ ਪਾ ਦਾ ਟਿੱਡੀ ਨੂੰ।
ਕਮਲ।
ਤੇ ਡੈਕੋਰੇਟ ਹਜੇ ਉਤਰੀ ਨਹੀਂ ਹੈਗੀ।
ਇਹਦੇ ਵਿੱਚ ਗਰਮ ਪਾਣੀ
ਤੇ ਸਾਡੇ ਇਹਦੇ ਕੱਪੜੇ ਵਗੈਰਾ ਕੱਢ ਦਿੱਤੇ ਗਏ ਆ।
ਪੀ ਲਾ, ਪੀ ਲਾ, ਪੀ ਲਾ।
ਨਾਮ ਇਹਦਾ ਆਪਾਂ ਰੱਖਤਾ ਏ, ਨਾਮ ਰੱਖਿਆ ਤਕਦੀਰ ਕੌਰ। ਤੇ ਹਜੇ ਸੋਚਦੇ ਆ ਕਿ ਕੀ ਪਾਉਣਾ ਵਾ। ਇੱਕ ਆਹ ਫਰੋਕ ਕੱਢੀ ਹੋਈ ਇਹਦੀ ਤੇ ਇਹਦੇ ਨਾਲ ਤਾਂ ਹੈਗੇ ਆ ਬੈਂਡ। ਇੱਕ ਇਹ ਫਰੋਕ ਕੱਢੀ ਹੋਈ ਆ।
ਗੁਲਾਬੀ ਪਾਉਣੀ, ਪਿੰਕੀ।
ਪਿੰਕੀ ਪਾਉਣੀ ਆ। ਪੂਰੀ ਡਰੈਸ ਦਿਖਾਉਣੀ ਆ। ਕਾਕਾ।
ਇੱਕ ਤਾਂ ਇਹਦੇ ਚ ਤਿਲਕਦੀ ਹੈ ਨਾ ਪਲਾਸਟਿਕ ਕਰਕੇ।
ਹਾਂ, ਕਾਕੇ।
ਤਾਂ ਥੱਲੇ ਲੰਮੇ ਪੈ ਜਾਂਦਾ ਕਾਕਾ।
ਆਹੋ, ਕਾਕਾ, ਕਾਕਾ, ਨਿੱਕਾ ਕਾਕਾ। ਲਓ ਜੀ, ਟਿੱਡੋ ਹੁਣ ਨਹਾਈ ਨਹਾਈ ਕਰ ਲਈ, ਹੁਣ ਰੈਡੀ ਹੋ ਜਾਓ, ਸੋਹਣੇ ਸੋਹਣੇ ਕੱਪੜੇ ਪਾ ਲਓ।
ਕਿ ਭੂਈ ਪਹਿਲਾਂ ਮੈਂ ਦੁੱਧੂ ਪੀਣਾ ਹੈ, ਕਿ ਭੂਈ ਪਹਿਲਾਂ ਮੈਂ ਦੁੱਧੂ ਪੀਣਾ ਹੈ।
ਹੈਨਾ?
ਆਗੋ।
ਇੱਧਰ ਨੋਨੇ ਨੋਨੇ ਕੱਪੜੇ ਪਾ ਲਓ।
ਮੈਂ ਜਿੰਨਾ ਮੈਂ ਸੋਚਦੀ ਸੀ ਰੋਊਗੀ, ਓਨਾ ਰੋਈ ਨਹੀਂ।
ਹੁਣ ਸਾਡੇ ਬੇਬੀ ਦੇ ਪਾ ਰਹੀ ਆ pink pink frock, pink colour ਦੀ, ਹਨਾ? ਹਾਂ ਹੋ ਕਿ ਮੈਂ ਪਿੰਕ ਕਲਰ ਦੀ ਫਰੋਕ ਪਾਉਣ ਲੱਗਾ। ਹਾਂਜੀ।
ਪਿੰਕ ਪਰੀ ਬਣਨਾ ਇਹਨੇ, ਪਿੰਕ ਪਰੀ।
ਰੋਈ ਰੋਈ ਨਹੀਂ ਕਰਨੀ ਆਪਾਂ, ਠੀਕ ਹੈ? ਸੈੱਟ ਆਈ ਹੈ ਜਮਾ। ਹਾਂ, ਰੋਈ ਰੋਈ ਨਹੀਂ ਕਰਨੀ, ਪਿੰਕ ਕਲਰ ਦੀ ਫਰੋਕ ਪਾਉਣੀ ਹੈ। ਲਓ, ਲੈ ਲੈ। ਹਾਂਜੀ, ਕੀ ਹੋਇਆ? ਸਾਡੇ ਬੇਬੀ ਦੇ ਪਿੰਕ ਪਿੰਕ ਸੌਕਸ ਪਾਤੀਆਂ ਜੀ, ਫਰੋਕ ਪਾਤੀ, ਹਨਾ? ਹਨਾ?
ਇਹ ਹੈ ਗੁੱਡੀ, ਗੁੱਡੀ, ਸੋਹਣੀ ਗੁੱਡੀ। ਹਾਂਜੀ, ਹਾਂਜੀ, ਕਿੱਦਾਂ ਕਿੱਦਾਂ ਫਿਰ ਦੋਸਤੋ? ਸੋਨੂੰ ਦਿੱਤੇ ਵਾਲਾ ਹਨਾ ਵੀ ਦੇ ਹੇਅਰ ਤੇ ਕੀ ਲੱਗਣ ਲੱਗਾ? Rubber band, hair band ਲੱਗਣ ਲੱਗਾ ਬਈ।
hair band,
ਸੋਹਣੇ ਸੋਹਣੇ ਬੇਬੀ ਦੇ ਹੇਅਰ ਬੈਂਡ। ਵਾਓ, ਕਿੰਨਾ ਸੋਹਣਾ ਲੱਗਦਾ ਬੇਬੀ, ਕਿੰਨਾ ਕਿਊਟੂ ਲੱਗਦਾ, ਕਿੰਨਾ ਕਿਊਟੂ ਲੱਗਦਾ ਏ। ਹਾਂਜੀ, ਕਿੰਨਾ ਸੋਹਣਾ ਲੱਗਦਾ ਏ। ਦੇਖੋ ਜੀ, ਹੁਣ ਸਾਡੀ ਪਿਆਰੀ ਪਿਆਰੀ ਬੇਬੀ ਦੀ ਫੁੱਲ ਲੁੱਕ ਦੇਖੋ। ਸੋਹਣੇ। ਹੁਣ ਟਿੱਡੋ ਖੇਡ ਰਹੀ ਆ ਨਹਾ ਨੂਹ ਕੇ ਤਿਆਰ ਹੋ ਕੇ। ਕਿ ਮਾਸੀ ਜੀ ਤੁਸੀਂ ਵੀ ਨਹਾ ਲਓ, ਗੰਦੇ ਹੋਏ ਫਿਰਦੇ ਆ ਹਨਾ, ਕਿ ਤੁਸੀਂ ਵੀ ਨਹਾ ਲਓ।
ਮਾਸੀ ਨੇ ਪੁੱਤ ਨੂੰ ਸੋਹਣਾ ਬਣਾ ਲਿਆ, ਨਹੀਂ ਵਾਧੂ ਹੈ ਨਾ ਪੁੱਤੂ।
ਸ਼ਵੀਟੂ ਉਹ ਸ਼ੂ ਲੈ ਗਿਆ। ਤੇ 13ਵੇਂ ਦੇ ਇਹਨਾਂ ਦੇ ਇਦਾਂ ਗੁੜ ਤੇ ਚਾਵਲ ਤੇ ਫਰੂਟ ਝੋਲੀ ਚ ਪਾਉਣੇ ਆ ਨਾ।
ਮੇਨ ਤਾਂ ਵੈਸੇ ਆਹੀ ਹੁੰਦੇ ਆ ਫਰੂਟ ਤਾਂ,
ਬਟ ਜੋ ਵੀ ਕਹਿੰਦੇ ਖਾਣਾ ਹੁੰਦਾ ਏ ਰੂਟੀਨ ਵਿੱਚ, ਤੇ ਉਦੋਂ ਝੋਲੀ ਚ ਪਾਉਣੇ ਹੁੰਦੇ ਆ।
ਉਹ ਜਦੋਂ ਨਹਾ ਕੇ ਬਾਹਰ ਆ ਗਏ ਉਦੋਂ,
ਤੇ ਤਾਂ ਕਰਕੇ ਆਪਾਂ ਦੋ ਫਰੂਟ ਰੱਖ ਲਏ ਨੇ ਤੇ ਚਾਵਲ ਰੱਖ ਲਏ ਨੇ ਤੇ ਗੁੜ ਰੱਖ ਲਿਆ ਵਾ। ਉਧਰ ਬੇਬੀ ਲੈ, ਉਹਦੇ ਤੋਂ ਵੱਡੀ ਤਾਂ ਬੋਟਲ ਲੱਗਦੀ ਆ। ਲਓ ਜੀ, ਪਾਓ ਝੋਲੀ।
ਝੋਲੀ ਕਰ ਕਮਲ, ਕੁੱਟ ਦੇ ਥੋੜੀ ਝੋਲੀ। ਗੁੜ ਦਾ ਪੀਸ ਚੱਕ ਲਾਂਗੇ ਵਿੱਚੋਂ।
ਪੈਰੀ ਹੱਥ ਲਾ ਦੋ ਹੁਣ।
ਆਹੋ, ਪੈਰੀ ਹੱਥ ਲਾਉਣਾ ਹੈ।
ਤੇ ਲਾਉਂਦੇ ਹੁੰਦੇ ਪੈਰੀ ਹੱਥ।
ਚਲੋ, ਬਹੁਤ ਬਹੁਤ ਵਧਾਈਆਂ ਤੁਹਾਨੂੰ।
Congratulations.
Thank you, thank you.
ਜੁੱਤੀ ਜੁੱਤੀ ਨਾਲ ਵੱਡੇ ਤੇਰੇ ਪੈਰ।
ਇਹ ਰਿਵਾਜ ਹੁੰਦਾ।
ਜੀ। ਤੇ ਹੁਣ ਫਿਰ ਬਾਅਦ ਵਿੱਚ ਆਪਾਂ ਰੋਟੀ ਰੈਡੀ ਕੀਤੀ ਸੀਗੀ ਤੇ ਪ੍ਰਸ਼ਾਦ ਬਣਾਇਆ ਏ ਤੇ ਨਾਲ ਰੋਟੀ ਆ। ਤੇ ਅਸੀਂ ਮਟਰ ਪਨੀਰ ਬਣਾਇਆ ਹੋਇਆ, ਬਟ ਇਹਨਾਂ ਨੇ ਖਾਣਾ ਨਹੀਂ ਨਾ ਹੈਗਾ, ਦਾਲ ਖਾਣੀ ਹੈ ਤਾਂ ਕਰਕੇ। ਤੇ ਇਹ ਥੋੜਾ ਜਿਹਾ ਮੂੰਹ ਮਿੱਠਾ ਕਰਵਾਉਣਾ ਹੁੰਦਾ ਹੈ ਪਹਿਲਾਂ।
ਝਾੜ ਪੈਂਦਾ।
ਮੇਰੇ ਵੀ ਪਿਆ ਜੱਸਾ ਵੇਖ।
ਤੇ ਆ ਲਓ,
ਹਾਂ ਭੈਣ, ਬਿਮਾਰੀ ਦਾ ਘਰ। ਮੇਰੇ ਤੇ 1, 2, 3, 4, 5
ਇੱਧਰ ਦੇਖ ਲਓ ਜੇ
ਨਾ ਨਾ ਵੇਖ।
ਥਾਂ।
ਚਿਹਰਾ ਕਿਤੇ ਦੇਖਿਆ ਦੇਖਾ ਲੱਗਤਾ ਹੈ ਮੁਝੇ। ਇੱਧਰ ਬ੍ਰਸ਼ ਡਿੱਗ ਪਿਆ ਸੀਗਾ, 4 ਦਿਨਾਂ ਬਾਅਦ ਕੀਤਾ।
ਹੁਣ ਹੀ ਬੌਂਦਲ ਗਿਆ ਜੇ, 4 ਦਿਨ ਹੋਏ ਜਵਾਕ ਆਏ ਨੂੰ।
ਨਹੀਂ ਨਹੀਂ, ਪਾਉਂਦੇ ਲੈਣੀ ਸੰਗਾਂ ਦੀ, ਮੈਨੂੰ ਲੱਗਦਾ ਜ਼ਿਆਦਾ ਗਲੋ ਆਈ ਜਾਂਦਾ ਹੁਣ ਫੇਸ ਤੇ।
ਤੇ ਹੋਰ।
ਘਰੇ ਰਹਿ ਕੇ ਗਲੋ ਹੀ ਆਉਣਾ ਵਿਹਲੜ ਨੂੰ।
ਹਾਂ, ਤੇ ਆ ਮੇਰੇ ਬ੍ਰਦਰ ਨੇ ਪਾਰਸਲ ਮੰਗਾਇਆ ਸੀ। ਉਧਰ ਪਿੱਦੀ ਦਾ ਫੋਟੋ ਸ਼ੂਟ ਕਰਦੇ ਕਰਦੇ ਉਧਰ ਪਾਰਸਲ ਆ ਗਿਆ ਤੇ ਉਹ ਦੇਖਣ ਲੱਗ ਗਏ। ਤੇ ਡੱਬਾ ਤਾਂ ਇੰਨਾ ਵੱਡਾ ਸੀਗਾ, ਪਤਾ ਨਹੀਂ ਕੀ ਮੰਗਵਾਇਆ ਹੈ। ਵਿੱਚੋਂ ਆ ਨਿਕਲੀ ਟੋਕਰੀ ਛੋਟੀ ਜਿਹੀ, ਕੱਪੜੇ ਰੱਖਣ ਵਾਸਤੇ ਮੰਗਵਾਈ ਹੈ। ਆਂਦਾ ਮੈਂ ਫੋਨ ਕੀਤਾ ਸੀ, ਮੈਂ ਕਿਹਾ ਤੇਰਾ ਪਾਰਸਲ ਆਇਆ? ਕਹਿੰਦਾ ਹਾਂਜੀ ਦੀਦੀ, ਮੈਂ ਮੰਗਵਾਇਆ ਸੀਗਾ ਪਾਰਸਲ, ਕੱਪੜੇ ਰੱਖਣ ਵਾਸਤੇ ਆਂਦਾ ਮੰਗਵਾਈ ਸੀ ਟੋਕਰੀ। ਸੋਹਣੀ ਆ, ਘੈਂਟ ਆ। ਹੁਣ ਚੱਲੇ ਨੇ ਗੁਰੂ ਘਰ ਮੱਥਾ ਟੇਕਣ, ਤਕਦੀਰ ਦਾ ਮੱਥਾ ਟਿਕਾਉਣ ਚੱਲੇ ਨੇ ਤੇ ਫਿਰ ਸੀਟ ਤੇ ਹੁਣ ਬਿਠਾਉਣਗੇ।
ਚਿੱਟਾ ਰਖਵਾਉਣ ਲੱਗਣੀ।
ਤੇ ਉਹ ਪਈ ਸੁੱਤੀ, ਕੋਈ ਪਤਾ ਨਹੀਂ ਉਹਨੂੰ, ਤਾਂ ਕਰਕੇ ਫਿਰ ਇਹਦੇ 'ਚ ਬਿਠਾਉਣੀ ਆ।
ਮੇਰੀ ਲਾਡੋ।
ਉਹ ਕਿੰਨੀ ਦੇਰ ਰਹਿਣਾ।
ਕਿੰਨੀ ਕਿਊਟ ਲੱਗਦੀ ਵੇਖੀ ਇਹਦੇ 'ਚ ਪਈ। ਇਹ ਬਿੰਦੀ ਕਿਹਨੇ ਲਾਈ ਆ? ਬਿੰਦੀ ਕਿਹਨੇ ਲਾਈ ਆ ਤੇਰੇ? ਹੈਂ?
ਮਾਛੀ ਨੇ।
ਮਾਸੀ ਨਾਲ ਮੈਚਿੰਗ ਪੂਰੀ। ਹੁਣ ਸਾਡੀ ਪੜੀ ਚੱਲੀ ਆ ਮੱਥਾ ਟੇਕਣ ਨਾਨਕਸਰ ਠਾਠ।
ਟੈਂਪਲ ਕਵੈਂਟ।
ਦਰਬਾਰ ਇਹੀ ਇਹੀ।
ਹਨਾ ਕਿ ਮੈਂ ਮੱਥਾ ਟੇਕਣ ਚੱਲੀ ਆ ਗੁਰੂ ਘਰ। ਠੀਕ ਆ, ਰੋਣ ਲੱਗ ਗਈ। ਵੈਸੇ ਨਾ ਵੀਰੇ, ਤੁਹਾਡੇ ਆ ਵਧੀਆ ਲੱਗਦਾ ਹੈ।
ਕੀ?
ਵਾਲ, ਹਾਂ, ਪਰਨਾ। ਪੱਗ ਸਹੀ ਲੱਗਦੀ।
ਬੰਨਣੀ ਨਹੀਂ ਆਉਂਦੀ, ਪਰ ਮੈਂ ਬੰਨ ਲਈ।
ਸਹੀ ਸਹੀ ਲੱਗਦਾ ਵਾ। ਇੱਧਰ।
ਪੱਗ ਤੇ ਵੀ ਕਿਤੇ ਬੰਦਾ ਮਾੜਾ ਲੱਗਾ।
ਉਹੀ ਤਾਂ ਹੈ। ਇਹ ਕੀ? ਇਹ ਕੀ?
ਉਹ ਨਿੱਕੀ ਆ ਗਈ ਯਾਰ ਹੁਣ।
ਪੋਪੋ।
ਕਰ ਆਇਓ ਚੇਂਜ।
ਚੇਂਜ ਹੋਣੀ ਨਹੀਂ, ਮੈਨੂੰ ਲੱਗਦਾ ਨਹੀਂ ਚੇਂਜ ਕਰ।
ਲੈ, ਪੋਪੋ ਬਹਿ ਗਈ ਗੱਡੀ 'ਚ, ਰੋਣ ਲੱਗ ਗਈ।
ਕੋਈ ਨਹੀਂ, ਦੁੱਧ ਪਾ।
ਚੱਲ ਠੀਕ ਆ, ਮੇਰੇ ਵੰਡੇ ਦਾ ਮੱਥਾ ਟੇਕਿੰਗ।
ਠੀਕ ਆ।
ਹਾਂਜੀ, ਤੇ ਉਹ ਗਏ ਨੇ ਗੁਰੂ ਘਰ ਮੱਥਾ ਟੇਕਣ, ਮੈਂ ਨਹੀਂ ਗਈ। ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਸੀਗੀ ਤੇ ਮੈਂ ਕਿਹਾ ਮੇਰੇ ਤੋਂ ਨਹੀਂ ਜਾ ਹੋਣਾ, ਵੀ ਤੁਸੀਂ ਚੱਲ ਚਲੇ ਜਾਓ, ਵੀ ਉੱਥੇ ਫਿਰ ਕਾਫੀ ਥੋੜ੍ਹਾ ਟਾਈਮ ਲੱਗ ਜਾਣਾ ਸੀਗਾ ਇਹਨਾਂ ਨੂੰ, ਤਾਂ ਕਰਕੇ ਮੈਂ ਕਿਹਾ ਮੈਂ ਘਰ ਰਹਿੰਦੀ ਹਾਂ। ਤੇ ਮੈਂ ਹੁਣ ਘਰ ਆ ਇਕੱਲੀ, ਬਾਕੀ ਸਾਰੇ ਕੰਮ ਤੇ ਗਏ ਆ ਤੇ ਇਹ ਸੀਗੇ ਘਰ ਤੇ ਇਹ ਮੱਥਾ ਟੇਕਣ ਚਲੇ ਗਏ ਤੇ ਮੈਂ ਓਨਾ ਟਾਈਮ ਚਲੋ ਵੇਟ ਕਰਦੀ ਹਾਂ ਇਹਨਾਂ ਦੀ। ਤੇ ਇਹ ਜਿਹੜੀ ਆਪਾਂ ਛੋਟੀ ਜਿਹੀ ਰਸਮ ਕੀਤੀ ਸੀ 13ਵੇਂ ਦੀ, ਜਾਣੀ ਕਿ ਆਪਣੇ ਇੰਡੀਆ 'ਚ ਕਰਦੇ ਹੁੰਦੇ ਆ ਹਨਾ, ਵੀ ਜਦੋਂ ਬੇਬੀ 13 ਦਿਨਾਂ ਦਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਵੀ ਬੇਬੀ ਨੂੰ ਨਵ੍ਹਾ ਕੇ ਇੱਦਾਂ ਰੀਤੀ ਰਿਵਾਜ ਕਰਦੇ ਹੁੰਦੇ ਆ, ਬਟ ਇੰਨਾ ਤਾਂ ਸਾਨੂੰ ਪਤਾ ਨਹੀਂ ਸੀ। ਜਿੰਨਾ ਵੀ ਅਸੀਂ ਉੱਥੇ ਇੰਡੀਆ ਤੋਂ ਫੈਮਿਲੀ ਤੋਂ ਪੁੱਛਿਆ, ਉੱਦਾਂ ਉੱਦਾਂ ਅਸੀਂ ਕਰਤਾ। ਫਿਰ ਉਹ ਕਹਿੰਦੇ ਸੀ ਕਿ ਬਾਅਦ ਵਿੱਚ ਵੀ ਇੱਦਾਂ ਰਸਮ ਕਰਕੇ ਤੁਸੀਂ ਮੱਥਾ ਟੇਕਣ ਜਾਣਾ, ਤਾਂ ਕਰਕੇ ਹੁਣ ਮੱਥਾ ਟਿਕਾਉਣ ਗਏ ਨੇ ਵੀ ਇਸ ਤੋਂ ਬਾਅਦ ਆਪਾਂ ਕਿਤੇ ਵੀ ਜਾ ਸਕਦੇ ਹਾਂ। ਵੈਸੇ ਤਾਂ ਤੁਹਾਨੂੰ ਪਤਾ ਹੀ ਹੈ, ਇੱਥੇ ਫੋਰਨ ਵਿੱਚ ਤਾਂ ਕੋਈ ਇੱਦਾਂ ਦਾ ਹੁੰਦਾ ਨਹੀਂ ਗਾ ਵੀ ਬੇਬੀ ਨੂੰ ਲੈ ਕੇ ਜਾਣਾ ਪੈਂਦਾ, ਹੋਸਪਿਟਲ ਵਗੈਰਾ ਬੁਲਾਉਂਦੇ ਆ। ਪਰ ਜੋ ਵੀ ਆਪਣੇ ਇੰਡੀਆ ਦੇ ਰੀਤੀ ਰਿਵਾਜ ਹੈਗੇ ਆ ਵੱਡਿਆਂ ਦੇ, ਉਹ ਤਾਂ ਆਪਾਂ ਪੂਰੇ ਕਰਨੇ ਹੀ ਹੁੰਦੇ ਆ, ਤਾਂ ਕਰਕੇ। ਤੇ ਬਾਕੀ ਤੁਸੀਂ ਵਲੌਗ ਨਾਲ ਜੁੜੇ ਰਹਿਣਾ। ਹੁਣ ਇਸ ਤੋਂ ਅੱਗੇ ਵੀ ਬਹੁਤ ਘੈਂਟ ਘੈਂਟ ਵਲੌਗ ਆਉਣਗੇ, ਜਿਹਦੀ ਤੁਹਾਨੂੰ ਵੇਟ ਆ। ਮੈਨੂੰ ਕਾਫੀ ਜਣਿਆਂ ਦੇ ਕਮੈਂਟ ਆਏ ਸੀ ਤੇ ਮੈਨੂੰ ਕਾਫੀ ਜਣਿਆਂ ਦੇ ਕਮੈਂਟ ਆਏ ਸੀ ਕਿ ਤੁਹਾਡੇ ਘਰ ਬੇਬੀ ਕਦੋਂ ਆਉਣਾ, ਤੁਹਾਡੇ ਘਰ ਕਦੋਂ ਆਉਣਾ ਬੇਬੀ। ਬਸ ਥੋੜ੍ਹਾ ਟਾਈਮ ਤੁਸੀਂ ਹੋਰ ਵੇਟ ਕਰੋ ਤੇ ਤੁਸੀਂ ਵਲੌਗ ਨਾਲ ਇੱਦਾਂ ਹੀ ਜੁੜੇ ਰਹਿਣਾ। ਤੇ ਕੰਟੀਨਿਊ ਵਲੌਗ ਆਪਾਂ ਹਜੇ ਮੇਰੇ ਤੋਂ ਡੇਲੀ ਕੰਟੀਨਿਊ ਨਹੀਂ ਪੈਂਦਾ, ਕਿਉਂਕਿ ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਰਹਿੰਦੀ ਗੀ, ਬਟ ਬਾਅਦ 'ਚੋਂ ਆਪਾਂ ਕੰਟੀਨਿਊ ਵਲੌਗ ਵੀ ਕਰਾਂਗੇ। ਤੇ ਹੈਲੋ ਗਾਇਜ਼, ਮੈਨੂੰ ਪੈ ਗਿਆ ਪੰਗਾ। ਪੰਗਾ ਇੱਦਾਂ ਪੈ ਗਿਆ ਕਿ ਉਹਨਾਂ ਨੂੰ ਮੈਂ ਚੜ੍ਹਾ ਕੇ ਬਸ ਇੱਦਾਂ ਬਾਹਰ ਖੜ੍ਹੀ ਸੀ ਤੇ ਮੈਂ ਕਹਿਣਾ ਚਲੋ ਮੈਂ ਘਰ ਜਾਂਦੀ ਹਾਂ ਤੇ ਘਰ ਜਾ ਕੇ ਉੱਪਰ ਬਹਿ ਜਾਂਦੀ ਹਾਂ। ਉਹ ਮੇਰਾ ਫੇਰ ਨਹੀਂ ਮਨ ਕੀਤਾ ਬੈਠਣ ਨੂੰ, ਮੈਂ ਕਿਹਾ ਬਾਹਰ ਹੀ ਜਾਂਦੀ ਹਾਂ। ਬਾਹਰ ਮੈਂ ਕੀ ਕੀਤਾ, ਬਾਹਰ ਨੂੰ ਇੱਦਾਂ ਲਾ ਤਾ ਤੇ ਇਹ ਜਦੋਂ ਬਾਹਰੋਂ ਆਪਾਂ ਲਾ ਦਿੰਦੇ ਹਾਂ, ਅੰਦਰੋਂ ਲੌਕ ਲੱਗ ਜਾਂਦਾ ਬਾਹਰ ਨੂੰ ਤੇ ਡੋਰ ਹੋ ਗਿਆ ਲੌਕ। ਚਾਬੀਆਂ ਵੀ ਘਰ ਦੀਆਂ ਕਮਰੇ ਵਿੱਚ, ਘਰ ਵਿੱਚ ਹੀ ਆ ਤੇ ਮੈਂ ਫਿਰਦੀ ਹਾਂ ਹੁਣ ਬਾਹਰ। ਤੇ ਉਹਨਾਂ ਨੂੰ ਮੈਂ ਕਾਲ ਕੀਤਾ, ਉਹ ਕਹਿੰਦੇ ਹੁਣ ਘਰ ਆਉਂਦੇ ਆ, ਦੇਖਦੇ ਆ ਕਿੱਦਾਂ ਬਾਹਰ ਖੋਲ੍ਹਣਾ ਹੈ। ਮੇਰੇ ਤੋਂ ਤਾਂ ਹੁਣ ਲੌਕ ਲੱਗ ਗਿਆ। ਮੈਂ ਸਾਡੇ ਉੱਧਰ ਜਿਹਦੇ ਨੂੰ ਕੀ ਆ ਵੀ ਅੰਦਰੋਂ ਭੇੜਤਾ ਤੇ ਲੌਕ ਲੱਗ ਜਾਣਾ ਹੈ ਤੇ ਘਰ ਦੀਆਂ ਬਾਰੀਆਂ ਬੂਰੀਆਂ ਸਭ ਬੰਦ ਆ। ਹੁਣ ਪਤਾ ਨਹੀਂ ਕਿੱਦਾਂ ਖੋਲ੍ਹਣਗੇ ਤੇ ਕਿੱਦਾਂ ਮੈਂ ਜਾਊਂਗੀ ਘਰ 'ਚ। ਤੇ ਓਨਾ ਟਾਈਮ ਜਿੰਨਾ ਟਾਈਮ ਮੈਂ ਮੱਥਾ ਨਹੀਂ ਟੇਕ ਕੇ ਆਉਂਦੀ, ਮੈਨੂੰ ਉਹਨਾਂ ਦੀ ਵੇਟ ਹੀ ਕਰਨੀ ਪੈਣੀ ਆ ਹੁਣ। ਫਾਈਨਲੀ ਘਰ ਦਾ ਲੌਕ ਸੀ ਜਿਹੜਾ ਉਹ ਖੁੱਲ੍ਹ ਗਿਆ ਸੀਗਾ। ਲੌਕ ਕਿੱਦਾਂ ਖੁੱਲ੍ਹਿਆ, ਮੈਂ ਵਲੌਗ ਸ਼ੂਟ ਨਹੀਂ ਕਰ ਸਕੀ। ਜਿਹੜਾ ਮਗਰ ਘਰ ਦੇ ਨਾ ਪਾਰਕ ਜਿਹੀ ਬਣੀ ਹੋਈ ਆ ਕਾਫੀ ਜ਼ਿਆਦਾ, ਤੇ ਇਹਦੇ ਬੈਕ ਸਾਈਡ ਲੱਗਦੀ ਆ ਕਿਚਨ ਦੀ ਬਾਰੀ, ਤੇ ਉਹ ਬਾਰੀ ਖੁੱਲ੍ਹੀ ਹੋਈ ਸੀ ਵਾਹਵਾ ਕਿਚਨ ਦੀ, ਜਿੱਦਾਂ ਇਹ ਖੁੱਲ੍ਹੀ ਹੋਈ ਨਾ ਰੂਮ ਦੀ, ਕਿਚਨ ਦੀ ਵੀ ਖੁੱਲ੍ਹੀ ਸੀ। ਫਿਰ ਕਿਚਨ ਦੀ ਬਾਰੀ ਵਿੱਚੋਂ ਦੀ ਸੰਦੀਪ ਨੂੰ ਕੱਢ ਕੇ ਤੇ ਅੰਦਰ ਭੇਜਿਆ, ਫਿਰ ਉਹਨੇ ਚਾਬੀ ਨਾਲ ਲੌਕ ਖੋਲ੍ਹਿਆ ਤੇ ਆਪਾਂ ਫਿਰ ਆ ਗਏ ਘਰ। ਨਹੀਂ ਤਾਂ ਬਹੁਤ ਜ਼ਿਆਦਾ ਔਖਾ ਹੋ ਜਾਣਾ ਸੀ। ਇਹ ਵੀ ਜਲਦੀ ਜਲਦੀ ਮੱਥਾ ਟੇਕ ਕੇ ਆਏ ਫਿਰ। ਤੇ ਹੁਣ ਦੇਖਦੇ ਹਾਂ ਤਕਦੀਰ ਕੌਰ ਕੀ ਕਰ ਰਹੀ ਆ, ਤੇ ਫਿਰ ਆਪਾਂ ਇੱਥੇ ਹੀ ਵਲੌਗ the and ਕਰਾਂਗੇ।